Jassi di hatti, bus stand, Morinda ਸ਼ਹਿਰ। ਅੱਜ ਭੈਣਾਂ ਵਾਸਤੇ ਲੈ ਕੇ ਆਇਆ ਬ੍ਰਾਈਡਲ ਸੂਟ, ਬੜੇ ਸੋਹਣੇ, ਬੜੇ ਪਿਆਰੇ, ਬੜੇ ਸ਼ਾਨਦਾਰ, ਕਿ ਹੁਣ ਸੀਜ਼ਨ ਦੀ ਸ਼ੁਰੂਆਤ ਹੋਣ ਲੱਗੀ ਆ। ਅੱਜ ਮੇਰੇ ਕੋਲ ਪੱਚੀ ਡਿਜ਼ਾਈਨ ਨਵੇਂ ਹੋਏ ਆ ਤਿਆਰ। ਮੈਂ ਚਲੋ ਭੈਣਾਂ ਦੀ ਥੋੜ੍ਹੀ ਜਿਹੀ ਨਜ਼ਰ ਕਰਾ ਦਈਏ। ਕੰਮ ਦੇਖੋ ਹੈਂਡ ਵਰਕ ਦਾ, ਬੜਾ ਸੁੰਦਰ ਤੇ ਬੜਾ ਸੋਹਣਾ ਪੀਸ ਤਿਆਰ ਕੀਤਾ ਹੋਇਆ। Jassi di hatti, bus stand, Morinda, ਪਾਰਟੀਆਂ ਦੀ ਜਾਨ, ਸਰਦਾਰਨੀਆਂ ਦੀ ਸ਼ਾਨ। ਇਹ ਸਗਾਤਾਂ ਪਹੁੰਚ ਚੁੱਕੀਆਂ Jassi di hatti ਦੇ ਉੱਤੇ। ਇੰਨਾ ਪਿਆਰਾ ਤੇ ਇੰਨਾ ਸੋਹਣਾ ਸੂਟ ਆਏ ਆ ਵੀ ਕਹਿਣ ਵਾਸਤੇ ਸ਼ਬਦ ਨਹੀਂ ਹੈ ਜੀ। ਆਹ ਦੇਖੋ ਗਲ ਤਿਆਰ ਕੀਤਾ ਹੋਇਆ, ਵਾਹ ਜੀ ਵਾਹ, ਕਮਾਲਾਂ ਹੀ ਹੋਈਆਂ ਪਈਆਂ। ਸਲਵਾਰ ਦੀ ਮੂਹਰੀ, ਦੁਪੱਟਾ ਕੰਟਰਾਸਟ, ਪਿਓਰ ਚਨੌਨ ਦੀ ਚੁੰਨੀ ਹੈ ਜੀ। ਆਹ ਦੇਖੋ ਇਹ ਦੁਪੱਟਾ ਤਿਆਰ ਹੋਇਆ ਹੋਇਆ ਕੰਟਰਾਸਟ, ਬੜੀ ਸੋਹਣੀ ਚੁੰਨੀ ਆ, ਬੜਾ ਪਿਆਰਾ ਗੋਟਾ ਲੱਗਿਆ ਹੋਇਆ, ਬੜਾ ਪਿਆਰਾ ਹੈਂਡ ਵਰਕ ਹੋਇਆ ਹੋਇਆ। ਸਲਵਾਰ ਦੀ ਮੂਹਰੀ ਦਾ ਕੰਮ ਤਿਆਰ ਕੀਤਾ ਹੋਇਆ। ਇਹ ਸੂਟ ਵਿਕਣਾ ਜੀ ਮਾਰਕੀਟ ਦੇ ਅੰਦਰ ਪੈਂਤੀ ਪੈਂਤੀ ਸੌ ਰੁਪਏ ਦਾ। ਚਾਰ ਕਲਰ ਦਾ ਸੈੱਟ ਹੈ ਜੀ, Lavender, cream colour, silver grey ਤੇ ਪੀਚ ਕਲਰ। ਪੀਚ ਨਾਲ ਚੁੰਨੀ ਮਰਜੈਂਟਾ ਜੀ, ਗ੍ਰੇ ਨਾਲ ਚੁੰਨੀ ਫਰੋਜੀ ਆ, ਆ ਕਰੀਮ ਨਾਲ ਚੁੰਨੀ ਯੈਲੋ ਕਲਰ ਆ, ਲਵੈਂਡਰ ਨਾਲ ਡਾਰਕ ਜਾਮਣੀ ਆ ਜੀ। ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਸੂਟ ਵਿਕਦਾ ਬਾਜ਼ਾਰ ਦੇ ਅੰਦਰ ਪੈਂਤੀ ਸੌ ਰੁਪਏ ਦਾ, ਪਰ ਜੱਸੀ ਬਾਈ ਤੋਂ ਮਿਲਣਾ ਤੇਈ ਸੌ ਪਚਾਸੀ ਰੁਪਏ ਦਾ। ਮਿਲਣਾ ਉਹ ਭੈਣਾਂ ਨੂੰ ਆ ਜਿਹੜੀਆਂ ਵੀਡੀਓ ਸ਼ੇਅਰ ਕਰਨਗੀਆਂ, ਪੇਜ ਨੂੰ ਲਾਈਕ ਕਰਨਗੀਆਂ। ਤੇਈ ਸੌ ਪਚਾਸੀ ਰੁਪਏ ਦਾ। ਕਰੀ ਚਲੋ ਵੀਡੀਓ ਸ਼ੇਅਰ, ਪੇਜ ਨੂੰ ਲਾਈਕ। Jassi di hatti, bus stand, Morinda.